ਆਮ ਤੌਰ ਦੇ ਉੱਤੇ ਅਸੀਂ ਅਕਸਰ ਹੀ ਗੱਲ ਕਰਦੇ ਹਾਂ ਵੀ ਜਦੋਂ ਅਸੀਂ ਕਾਮਨ ਟਾਕਸ ਕਰ ਰਹੇ ਹੁੰਦੇ ਹਾਂ, ਜਦੋਂ ਅਸੀਂ ਪਰਿਵਾਰ ਪਰਿਵਾਰ ਦੇ ਮੈਂਬਰ ਨਾਲ ਬੈਠੇ ਹੁੰਦੇ ਹਾਂ, ਯਾਰਾਂ ਦੋਸਤਾਂ ਦੇ ਵਿੱਚ ਬੈਠੇ ਹੁੰਦੇ ਹਾਂ ਜਾਂ ਰੈਂਡਮਲੀ ਕਿਸੇ ਸਟ੍ਰੇਂਜਰ ਨਾਲ ਗੱਲ ਕਰਦੇ ਹਾਂ, ਤਾਂ ਉੱਥੇ ਵੀ ਜੋ ਗੱਲਬਾਤ ਹੁੰਦੀ ਹੈ ਉਹ ਨਾਲ ਦੀ ਨਾਲ ਤੁਹਾਡਾ ਫੋਨ ਜੋ ਹੈ ਉਸ ਰਿਗਾਰਡਿੰਗ, ਉਸ ਸੰਬੰਧ ਦੇ ਵਿੱਚ ਤੁਹਾਨੂੰ ਲਿੰਕਸ ਸ਼ੋਅ ਕਰਨੇ ਸ਼ੁਰੂ ਕਰ ਦਿੰਦਾ ਹੈ। ਤੁਸੀਂ ਵੀ ਹੈਰਾਨ ਹੋ ਜਾਂਦੇ ਹੋ ਵੀ ਇਹ ਕਿਵੇਂ ਹੋਇਆ ਹੈਗਾ। ਸੋ ਹੁਣ Apple ਨੇ ਆਲਮੋਸਟ ਐਡਮਿਟ ਕਰ ਹੀ ਲਿਆ ਹੈਗਾ ਵੀ ਜੋ Siri ਹੈ ਉਹਨਾਂ ਦਾ ਇੱਕ ਵਰਚੁਅਲ ਅਸਿਸਟੈਂਟ ਅਸਿਸਟੈਂਸ ਜੋ ਆਪਾਂ ਯੂਜ਼ ਕਰਦੇ ਹਾਂ Siri, ਉਹ ਚੋਰੀ ਛੁਪੇ ਸੀਕ੍ਰੇਟਲੀ ਲੋਕਾਂ ਦੀਆਂ ਗੱਲਾਂ ਸੁਣਦੀ ਸੀ। ਗੱਲਾਂ ਸੁਣ ਕੇ ਉਹ ਗਾਹਾਂ ਐਡਵਰਟਾਈਜ਼ਰਸ ਨੂੰ ਇਹ ਅਹਿਮ ਜਾਣਕਾਰੀ ਵੇਚਦੇ ਸੀਗੇ। Apple ਦੇ ਖਿਲਾਫ ਇੱਕ ਲਾਅ ਸੂਟ ਫਾਈਲ ਕੀਤਾ ਗਿਆ ਹੈਗਾ ਤੇ ਉਹਦੇ ਵਿੱਚ ਇਹ ਗੱਲ ਸਾਰੀ ਨਿਕਲ ਕੇ ਸਾਹਮਣੇ ਆਈ ਹੈਗੀ ਆ। ਪਹਿਲੀ ਗੱਲ, ਆਈਫੋਨ ਦੇ ਇਕੱਲੇ ਰਿਲੇਟਡ ਨਹੀਂ ਹੈਗਾ। ਆਈਫੋਨ ਜਾਂ Apple ਦੇ ਜਿੰਨੇ ਸਾਰੇ ਪ੍ਰੋਡਕਟਸ ਨੇ, ਉਹਨਾਂ ਸਾਰੇ ਪ੍ਰੋਡਕਟਸ ਦੇ ਵਿੱਚ ਹੀ ਲੋਕਾਂ ਨੇ ਇਹ ਗੱਲ ਨੂੰ ਮਹਿਸੂਸ ਕੀਤਾ ਹੈ, ਕੰਜ਼ਿਊਮਰਸ ਨੇ, ਕਸਟਮਰਸ ਨੇ। ਤੇ ਜਿਹੜਾ ਲਾਅ ਸੂਟ ਫਾਈਲ ਕੀਤਾ ਗਿਆ ਉਹਦੇ ਵਿੱਚ ਇਕੱਲੇ ਆਈਫੋਨਸ ਨੂੰ ਨਹੀਂ, Apple ਦੇ ਬਾਕੀ ਪ੍ਰੋਡਕਟਸ ਬਾਰੇ ਵੀ ਇਹੀ ਸੇਮ ਗੱਲ ਆਖੀ ਗਈ ਹੈ। ਇਹ ਇੰਪੋਰਟੈਂਟ ਕਿਉਂ ਹੈ? ਕਿਉਂਕਿ ਜੋ ਵੀ ਤੁਸੀਂ ਸੋਚਦੇ ਹੋ, ਵਿਚਾਰਦੇ ਹੋ, ਜਿਸ ਤਰ੍ਹਾਂ ਤੁਸੀਂ ਰੋਜ਼ ਡੇ ਟੂ ਡੇ ਲਾਈਫ ਦੇ ਵਿੱਚ ਗੱਲਾਂ ਕਰਦੇ ਹੋ ਤੇ ਤੁਹਾਡੇ ਮਨ 'ਚ ਕੀ ਚੱਲ ਰਿਹਾ ਹੈ, ਇਹ ਸਾਰੀ information ਐਡਵਰਟਾਈਜ਼ਰਸ ਲਈ ਬਹੁਤ ਜ਼ਿਆਦਾ ਇੰਪੋਰਟੈਂਟ ਹੈ, ਵਾਈਟਲ ਹੈ, ਜਿਸ ਨੂੰ ਉਹ ਯੂਜ਼ ਕਰਦੇ ਆ ਟੂ ਮਾਰਕੀਟ there product. ਤੇ ਇਸ ਲਾਅ ਸੂਟ ਦੇ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਦਸ ਸਾਲ ਤੋਂ ਵੱਧ ਸਮਾਂ Apple ਜੋ ਹੈ Siri ਰਾਹੀਂ ਇਹ information ਕਲੈਕਟ ਕਰਦਾ ਰਿਹਾ ਤੇ ਫਿਰ ਗਾਹਾਂ ਐਡਵਰਟਾਈਜ਼ਰਸ ਨੂੰ ਦਿੰਦਾ ਰਿਹਾ। ਹੁਣ ਇਹ ਗੱਲ ਕਲੀਅਰ ਨਹੀਂ ਹੈਗੀ ਵੀ ਇਹਦੇ ਲਈ ਉਹ ਮਨੀ ਲੈਂਦੇ ਸੀਗੇ, ਨਹੀਂ ਲੈਂਦੇ ਸੀਗੇ, ਕੀ ਕਿਸ ਤਰ੍ਹਾਂ ਦਾ ਸਮਝੌਤਾ ਸੀ, ਬਟ ਲਾਅ ਸੂਟ ਦੇ ਵਿੱਚ ਇਹ ਗੱਲ ਕਲੀਅਰ ਹੋਈ ਹੈ ਵੀ Apple ਜੋ ਹੈ ਦਸ ਸਾਲਾਂ ਤੋਂ ਵੱਧ ਲੋਕਾਂ ਦੀ ਸਾਰੀ information ਇਕੱਠੀ ਕਰਕੇ ਚੁੱਪ ਚੁੱਪੀ ਤੇ ਜੋ ਵੀ ਉਹ ਕਿਤੇ ਗੱਲ ਕਰ ਰਹੇ ਨੇ, ਚਾਹੇ ਤੁਸੀਂ ਇਕੱਲੇ ਬੈਠ ਕੇ ਬੋਲ ਰਹੇ ਹੋ, ਆਪਣੇ ਆਪ ਨਾਲ ਕੋਈ ਵਿਚਾਰ ਸਾਂਝਾ ਕਰ ਰਹੇ ਹੋ, ਰਾਈਟ, ਕਈ ਵਾਰ ਤੁਸੀਂ ਆਪਾਂ ਉੱਚੀ ਬੋਲ ਕੇ ਕਰ ਲੈਂਦੇ ਹਾਂ, ਕੋਈ ਬੁੱਕ ਪੜ੍ਹ ਰਹੇ ਹੋ, ਤਾਂ ਕੁਛ ਵੀ ਉਹ ਸਾਰਾ ਕੁਝ ਜੋ ਹੈ Siri ਸੀਕ੍ਰੇਟਲੀ ਸੁਣ ਲੈਂਦਾ ਸੀ ਤੇ ਉਹ ਅੱਗੇ ਪਾਸ ਔਨ ਕਰਦੇ ਸੀਗੇ। ਸੋ Apple ਨੇ ਕਿਹਾ ਹੈਗਾ ਪਚਾਨਵੇਂ ਮਿਲੀਅਨ ਡਾਲਰ ਉਹ ਦੇ ਰਹੇ ਨੇਗੇ ਇਸ ਲਾਅ ਸੂਟ ਨੂੰ ਸੈਟਲ ਕਰਨ ਵਾਸਤੇ। ਤੇ ਜੱਜ, ਜਿਸ ਜੱਜ ਨੂੰ ਇਹ ਪ੍ਰੈਜ਼ੈਂਟ ਕੀਤਾ ਗਿਆ ਹੈਗਾ ਸਾਰਾ, ਜੇ ਉਹ ਇਸ ਚੀਜ਼ ਨੂੰ ਅਪਰੂਵ ਕਰ ਦਿੰਦੇ ਨੇ, ਇਸ ਸੈਟਲਮੈਂਟ ਨੂੰ ਪਾਸ ਕਰ ਦਿੰਦੇ ਨੇ, ਤਾਂ ਜਿਹੜੇ ਕੰਜ਼ਿਊਮਰਸ ਨੇ ਸਤੰਬਰ ਸਤਾਰਾਂ ਦੋ ਹਜ਼ਾਰ ਚੌਦਾਂ ਤੋਂ ਲੈ ਕੇ ਪਿਛਲੇ ਸਾਲ ਦੋ ਹਜ਼ਾਰ ਚੌਵੀ ਤੱਕ ਆਪਣਾ ਕਲੇਮ ਫਾਈਲ ਕਰ ਸਕਦੇ ਨੇਗੇ। ਪਰ ਪ੍ਰੋਡਕਟ ਅਪ ਟੂ ਫਾਈਵ ਪ੍ਰੋਡਕਟਸ ਉਹ ਫਾਈਲ ਕਰ ਸਕਦੇ ਹੈਗੇ ਨੇ, ਵੀਹ ਡਾਲਰ ਓਨਲੀ। ਸੋ ਇਸ ਤਰ੍ਹਾਂ ਦੀ ਜੋ ਜਾਣਕਾਰੀ ਨਿਕਲ ਕੇ ਸਾਹਮਣੇ ਆਈ ਹੈ, ਇਹ ਲਾਅ ਸੂਟ ਜੋ ਹੈ ਕੈਨੇਡਾ ਨਹੀਂ ਅਮਰੀਕਾ 'ਚ ਫਾਈਲ ਕੀਤਾ ਗਿਆ ਹੈਗਾ। ਤੇ ਜਿਹੜੇ ਕੰਜ਼ਿਊਮਰਸ ਵੱਲੋਂ ਲਾਇਰ ਸੀਗੇ, ਜਿਹੜੇ ਕਿ ਜਿਨ੍ਹਾਂ ਨੇ case ਫਾਈਲ ਕੀਤਾ ਹੈ, ਲਾਸੂਟ ਫਾਈਲ ਕੀਤਾ ਹੈ, ਉਹਨਾਂ ਨੇ ਇਨੀਸ਼ੀਅਲੀ ਇਹ ਗੱਲ ਆਖੀ ਸੀ, ਜੇ ਇਹ case ਦੇ ਵਿੱਚ ਟਰਾਇਲ ਟਰਾਇਲ ਤੇ ਜਾਂਦਾ ਜੇ case, ਤਾਂ Apple ਨੂੰ ਇੱਕ ਪੁਆਇੰਟ ਪੰਜ ਬਿਲੀਅਨ ਡਾਲਰ ਤੱਕ ਦੇਣੇ ਪੈ ਸਕਦੇ ਨੇ। ਤੇ ਹਜੇ ਜੇ ਇਹ ਸੈਟਲਮੈਂਟ ਅਪਰੂਵ ਕਰ ਦਿੰਦੇ ਨੇ ਜੱਜ, ਜੋ ਸਿਟਿੰਗ ਜੱਜ ਨੇ ਮੌਕੇ ਤੇ, ਤਾਂ ਉਹਨਾਂ ਨੂੰ ਪਚਾਨਵੇਂ ਮਿਲੀਅਨ ਡਾਲਰ ਹੀ ਦੇਣੇ ਪੈਣਗੇ। ਸੋ ਦੇਖਦੇ ਹਾਂ ਇਸ case ਦੇ ਵਿੱਚ ਕੀ ਬਣਦਾ ਜੀ ਅੱਗੇ, ਬਟ ਫਿਲਹਾਲ ਦੀ ਘੜੀ ਆਪਣੇ ਆਪ 'ਚ ਬਹੁਤ ਵੱਡੀ ਗੱਲ ਹੈ, ਐਕਸੈਪਟੈਂਸ ਹੈ ਕਿ ਜਿਹੜੀ ਤੁਹਾਡੀ ਇੱਕ ਕਰੂਸ਼ੀਅਲ information ਸੀ, ਤੁਸੀਂ ਕੀ ਸੋਚ ਰਹੇ ਹੋ, ਕੀ ਗੱਲਬਾਤ ਹੈ। ਅਕਸਰ ਲੋਕਾਂ ਨੂੰ ਲੱਗਦਾ ਵੀ ਯਾਰ ਇਹਦਾ ਪ੍ਰਾਈਵੇਸੀ ਹੋਣੀ ਚਾਹੀਦੀ ਹੈ, ਸਾਡੀ ਪ੍ਰਾਈਵੇਟ ਗੱਲਬਾਤ ਹੈ, ਇਹ ਕਿਵੇਂ ਫੋਨ ਦੇ ਵਿੱਚ ਆ ਗਈ। ਸੋ ਇਹ ਸਾਰੀ ਗੱਲ ਸਾਫ਼ ਕਰਦੀ ਹੈ ਜੀ, ਇਹ ਲਾਸੂਟ ਸਾਰਾ ਗੱਲ ਸਾਫ਼ ਕਰਦਾ ਕਿ ਕਿਵੇਂ ਤੁਹਾਡੀ ਜਿਹੜੀ ਇਨਫੋਰਮੇਸ਼ਨ ਹੈ, ਛੋਟੀ ਤੋਂ ਛੋਟੀ, ਨਿੱਕੀ ਤੋਂ ਨਿੱਕੀ, ਤੁਹਾਨੂੰ ਆਬਜ਼ਰਵ ਕੀਤਾ ਜਾਂਦਾ, ਉਹ ਫਿਰ ਅੱਗੇ ਪਾਸ ਔਨ ਕੀਤੀ ਜਾਂਦੀ ਹੈ ਤਾਂ ਕਿ ਜਿਹੜੇ ਐਡਵਰਟਾਈਜ਼ਰਸ ਨੇ, ਕਾਰਪੋਰੇਟਸ ਨੇ ਜਾਂ ਕੋਈ ਵੀ ਅਦਾਰਾ ਹੈ, ਉਹ ਉਸ ਤੋਂ ਪ੍ਰੋਫਿਟ ਕਰ ਸਕੇ। ਸੋ ਇਸ ਤਰ੍ਹਾਂ ਦਾ ਟਾਈਮ ਆ ਗਿਆ ਜੀ ਤੇ ਲੋਕਾਂ ਨੂੰ ਬਹੁਤ ਸਾਰੀ ਆਮ ਵੀ ਜੋ ਅਸੀਂ ਗੱਲਬਾਤ ਕਰਦੇ ਹਾਂ ਲੋਕ ਆਪਸ ਦੇ ਵਿੱਚ, ਉਦੋਂ ਵੀ ਲੋਕਾਂ ਨੂੰ ਇਸ ਗੱਲ ਦਾ ਸ਼ੱਕ ਤਾਂ ਹੈਗਾ ਹੀ ਹੈ, ਰਹਿੰਦਾ ਹੀ ਹੈ ਤੇ ਉਹ ਹਰ ਵਾਰੀ ਕਹਿੰਦੇ ਹੀ ਨੇ। ਬਟ ਜੇ ਉਹ ਗੱਲ ਆਫੀਸ਼ੀਅਲੀ ਬਲੈਕ ਐਂਡ ਵਾਈਟ ਦੇ ਵਿੱਚ ਆ ਜਾਂਦੀ ਹੈ, ਕੋਰਟ ਦੇ ਵਿੱਚ ਆ ਜਾਂਦੀ ਹੈ, ਉਹਦੇ ਮਾਇਨੇ ਬਦਲ ਜਾਂਦੇ ਨੇ, ਉਹ ਉਨੀ ਉਹ ਹੋਰ ਜ਼ਿਆਦਾ ਸਿਗਨੀਫੀਕੈਂਟ ਹੋ ਜਾਂਦੀ ਹੈ। ਸੋ ਅਜਿਹੀ ਗੱਲ ਸਾਹਮਣੇ ਆਈ ਹੈ। ਆਉਣ ਵਾਲੇ ਦਿਨਾਂ 'ਚ ਦੇਖਦੇ ਹਾਂ ਕੀ ਜੱਜ ਇਸ ਚੀਜ਼ ਨੂੰ ਅਪਰੂਵ ਕਰਦਾ ਜਾਂ ਉਹ ਕਹਿੰਦੇ ਨੇਗੇ ਕਿ ਨਹੀਂ, ਟਰਾਇਲ ਹੋਣਾ ਬਣਦਾ ਤੇ ਕੰਜ਼ਿਊਮਰਸ ਨੂੰ ਜੋ ਹੈ ਵੱਡੇ ਪੱਧਰ ਤੇ ਮੁਆਵਜ਼ਾ ਮਿਲਣਾ ਚਾਹੀਦਾ।